ਹੈਲੋ ਗਾਇਸ, ਕੀ ਹਾਲ ਤੁਹਾਡਾ? ਸਭ ਠੀਕ ਹੋਗੇ? ਅੱਜ ਵੀ ਦਾਦੀ ਚੱਲੇ ਕਪੂਰਥਲੇ ਤੇ ਇਹਨਾਂ ਨੂੰ ਚਾਚੂ ਨੂੰ ਛੱਡਣ ਜਾਣਾ। ਤੇ ਦਾਦੀ?
ਤੇ ਪਰੀ ਨੂੰ ਪੈ ਗਈਆਂ ਛੁੱਟੀਆਂ। ਮੈਂ ਇਕੱਲੀ ਜਾਣਾ ਕਪੂਰਥਲੇ ਅੱਜ, ਬੱਸ ਤੇ ਜਾਣਾ ਵਾ।
ਪਰ ਮੈਂ ਨਹੀਂ ਜਾਣੀ।
ਹੋਰ ਕਿਸੇ ਨੇ ਨਹੀਂ ਜਾਣਾ, ਮੈਂ ਇਕੱਲੀ ਨੇ ਜਾਣਾ। ਤੇ ਬੜਾ ਚਿਰ ਹੋ ਗਿਆ ਮੈਂ ਕਦੀ ਬੱਸ ਤੇ ਨਹੀਂ ਗਈ, ਅੱਜ ਪਹਿਲੀ ਵਾਰੀ ਜਾਣਾ ਵਾ। ਕਦੀ ਨਹੀਂ ਗਈ।
ਪਹਿਲੀ ਵਾਰ ਜਾਣਾ।
ਇਕੱਲੀ ਮੈਂ ਕਦੀ ਨਹੀਂ ਗਈ, ਹਾਂ। ਤੇ ਚਲੋ ਠੀਕ ਹੈ, ਕਰਨੀ ਕੋਈ ਗੱਲ?
ਕੋਈ ਨਹੀਂ।
ਚਲੋ ਠੀਕ ਹੈ। ਮੈਂ ਬੈਠੀ ਹੋਈ ਬੱਸ ਵਿੱਚ। ਕਪੂਰਥਲੇ ਰੇਲਵੇ ਕੋਚ ਫੈਕਟਰੀ, ਔਰ ਸਾਹਮਣੇ ਗੇਟ ਆ। ਮੈਨੂੰ ਲੈਣ ਆਇਆ ਮੇਰੇ ਮਾਮਾ ਜੀ ਦਾ ਲੜਕਾ। ਹਾਂਜੀ, ਮੇਰੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਤੇ ਮੈਂ ਨਾ ਗਈ ਸੀ ਕਪੂਰਥਲੇ ਤੇ ਰਹੀ ਤੇ ਹੈਗੀ ਵੈਸੇ ਮੈਂ ਉੱਥੇ ਇੱਕ ਦੋ ਦਿਨ ਰਹੀ ਵੀ ਆ, ਪਰ ਚਲੋ ਉਹਨਾਂ ਦੇ ਘਰ ਦੀ ਉੱਥੋਂ ਦੀ ਮੈਂ ਵੀਡੀਓ ਨਹੀਂ ਬਣਾਈ ਹੈਗੀ। ਤੇ ਬਾਕੀ ਚਲੋ ਉੱਥੇ ਮੁੜ ਕੇ ਕਪੂਰਥਲਿਓਂ ਆਪਾਂ ਗੁਰਦੁਆਰੇ ਵੀ ਗਏ ਮੱਥਾ ਟੇਕਣ ਤੇ ਉੱਥੇ ਸੁਲਤਾਨਪੁਰ ਲੋਧੀ, ਤੇ ਫਿਰ ਨਾਲੇ ਚਲੋ ਬਾਜ਼ਾਰ ਬਜ਼ੂਰ ਵੀ ਗਏ। ਤੇ ਬਾਜ਼ਾਰ ਦੇ ਵਿੱਚ ਮੈਂ ਹੀ ਨਾ ਉੱਥੇ ਨਾ ਕਪੂਰਥਲੇ ਤੋਲ ਵਾਲਾ ਕੱਪੜਾ ਮਿਲਦਾ ਵਾ, ਤੋ ਮੈਂ ਸੋਚਿਆ ਚਲੋ ਮੈਂ ਇੱਕ ਚੱਦਰ ਲੈ ਕੇ ਆਉਂਦੀ ਆ। ਤੇ ਪਰ ਮੈਂ ਨਾ ਚੁੱਕਣ ਕਰਕੇ ਲੈ ਕੇ ਨਹੀਂ ਆਈ, ਕਿਉਂਕਿ ਮੈਂ ਗਈ ਸੀ ਬੱਸ ਦੇ ਉੱਤੇ, ਫਿਰ ਮੇਰੇ ਕੋਲ ਤੇ ਆਪਣਾ ਹੀ ਬੈਗ ਬੂਗ ਹੈਗਾ ਸੀਗਾ ਤੇ ਮੇਰੇ ਕੋਲ ਚੁੱਕੀ ਨਹੀਂ ਜਾਣੀ। ਮੈਂ ਵੇਖ ਵੂਖ ਕੇ ਫਿਰ ਛੱਡ ਆਈ। ਉੱਥੇ ਨਾ ਬਹੁਤ ਵਧੀਆ ਕੱਪੜਾ ਮਿਲਦਾ ਵਾ, ਜਿਵੇਂ ਕਿ ਨਾ ਉਹਦੇ ਉੱਤੇ ਬੋਰ ਆਉਂਦੀ ਆ ਨਾ ਕੁਛ, ਬੜੇ ਹੰਢਦੇ ਆ। ਮੈਂ ਅੱਗੇ ਵੀ ਮਤਲਬ ਚੱਦਰ ਵਿਛਾਈ ਹੋਈ ਆ, ਉਹਨੂੰ ਬੜੇ ਸਾਲ ਹੋ ਗਏ ਵਿਛਾਈ ਨੂੰ, ਇੰਨੀ ਧੋਤੀ ਫੇਰ ਉੱਦਾਂ ਦੀ ਉੱਦਾਂ ਨਿਕਲਦੀ ਆ, ਪਰ ਬਸ ਚੁੱਕਣ ਖੁਣੋਂ ਨਹੀਂ ਮੈਂ ਲੈ ਕੇ ਆਈ। ਤੇ ਚਲੋ ਕੋਈ ਨਹੀਂ, ਫੇਰ ਕਿਤੇ ਜਾਵਾਂਗੇ, ਫਿਰ ਲੈ ਕੇ ਆਵਾਂਗੇ। ਤੇ ਬੜਾ ਵਧੀਆ ਕੱਪੜਾ ਮਿਲਦਾ ਵਾ, ਜੈਕਟਾਂ ਬਣਾ ਲਓ, ਕੋਟੀਆਂ ਬਣਾ ਲਓ, ਜੋ ਮਰਜ਼ੀ ਬਣਾ ਲਓ। ਮੇਰੀਆਂ ਵੈਸੇ ਜੈਕਟਾਂ ਬਣੀਆਂ ਵੀ ਹੋਈਆਂ ਵਾ, ਕਿਉਂਕਿ ਮੈਨੂੰ ਉੱਥੋਂ ਉਹ ਮੇਰੀ ਮਾਮੀ ਦੀ ਲੜਕੀ ਬਣਾ ਲੈਂਦੀ ਆ ਤੇ ਉਹਨਾਂ ਮੈਨੂੰ ਬਣਾ ਬਣੂ ਕੇ ਦਿੱਤੀਆਂ ਵੀ ਆ।
ਤੇ ਉਹ ਚਲੋ ਬਹੁਤ ਹੰਡਦੀਆਂ, ਨਾ ਕੋਈ ਬੋਰ ਆਉਂਦੀ ਨਾ ਕੁਛ। ਤੇ ਬਹੁਤ ਸੋਹਣਾ ਉੱਥੇ ਬਾਜ਼ਾਰ ਦੇ ਵਿੱਚ ਕੱਪੜਾ ਕੁਪੜਾ ਹੁੰਦਾ ਵਾ। ਬਾਜ਼ਾਰ ਨਹੀਂ, ਮਤਲਬ ਲੋਕਾਂ ਨੇ ਘਰਾਂ ਦੇ ਵਿੱਚ ਹੀ ਰੱਖਿਆ ਹੋਇਆ ਕੱਪੜਾ। ਬਹੁਤ ਕੱਪੜਾ ਵਾ, ਦੁਕਾਨਾਂ ਤੇ ਵੀ ਆ, ਘਰਾਂ 'ਚ ਵੀ ਆ। ਤੇ ਮੈਂ ਕਟਾਈ ਦਾ ਸੂਟ ਵੀ ਲੈ ਕੇ ਆਈ ਸੀ, ਉਹ ਵੀ ਬਣਾਇਆ ਤੇ ਉਹ ਵੀ ਬਹੁਤ ਹੰਡਦਾ ਵਾ। ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੋਲ ਵਾਲਾ ਕੱਪੜਾ। ਜੈਕਟਾਂ, ਸੂਟ, ਜੋ ਚਾਦਰਾਂ, ਜੋ ਮਰਜ਼ੀ ਬਣਾਓ, ਸ਼ਾਲ। ਮੈਂ ਵਿਖਾਊਂਗੀ। ਸੂਟਾਂ ਦਾ। ਆ ਗਿਆ ਗੋਲਡਨ ਗੇਟ, ਦਿਸਦਾ ਨਹੀਂ ਇੱਥੋਂ। ਮਾੜਾ ਜਿਹਾ ਦਿਸਦਾ, ਮਾੜਾ ਜਿਹਾ। ਲੰਘ ਗਿਆ ਗੋਲਡਨ ਗੇਟ। ਅੰਮ੍ਰਿਤਸਰ। ਲੰਗਰ ਲੱਗੇ ਰਾਹ ਦੇ ਵਿੱਚ ਦੁੱਧ ਦੇ, ਬ੍ਰੈਡਾਂ ਦੇ। ਵੇਖੋ ਕਿੰਨਾ ਰਸ਼ ਆ। ਵਾਹਿਗੁਰੂ ਦੇ ਘਰ ਕਿਸੇ ਗੱਲ ਦਾ ਘਾਟਾ ਨਹੀਂ ਆ। ਵੇਖੋ, ਬਹੁਤ ਲੰਗਰ ਆ ਲੱਗੇ ਹੋਏ, ਬੜੀਆਂ ਥਾਵਾਂ ਤੇ ਲੱਗੇ ਆ, ਚਾਵਾਂ ਦੇ, ਬ੍ਰੈਡਾਂ ਦੇ। ਮੈਂ ਪਹੁੰਚ ਗਈ ਆਪਣੇ ਘਰ, ਆਪਣੇ ਟਿੱਡਿਆਂ ਮਿੱਡਿਆਂ ਦੇ ਕੋਲ। ਟਿੱਡਾ ਮਿੱਡਾ ਮੇਰਾ ਪਰਸ ਲੈ ਚੱਲਿਆ। ਟਿੱਡੇ ਮਿੱਡੇ, ਓਏ ਮੇਰਾ ਪਰਸ।
ਚੋਰ ਪਰਸ।
ਮੇਰਾ ਪਰਸ।
ਚੋਰ ਕਹੀਂ ਕਾ।
ਹਾਂ, ਮੈਂ ਆਪਣੇ ਘਰ ਪਹੁੰਚ ਗਈ ਹਾਂ, ਹੈ ਨਾ ਬਈ?